ਇਹ ਕੋ ਗੱਲ ਇਹ ਆ ਜਿਹੜੇ ਵੀ ਮੰਤਰੀ ਸਾਹਿਬ ਆਏ ਆ ਪਹਿਲੀ ਗੱਲ ਤਾਂ ਉਹਨਾਂ ਨੂੰ ਇਹ ਸੁਣਨਾ ਚਾਹੀਦਾ ਵੀ ਫਿਕਰਮੰਦ ਪੰਜਾਬ ਦੇ ਅਸੀਂ ਲੋਕ ਹੈਗੇ ਆ ਜਿਨ੍ਹਾਂ ਨੇ ਹੈਵੀ ਮੰਡਟ ਦੇ ਕੇ ਪੰਜਾਬ ਦੇ ਲੋਕਾਂ ਨੇ ਸਾਨੂੰ 94 95 ਐਮਐਲਏ ਸਾਨੂੰ ਦਿੱਤੇ ਨੇ ਵਿਧਾਨ ਸਭਾ ਸਾਡੇ ਦੋ ਤਾਂ ਤੁਹਾਨੂੰ ਪਤਾ ਹੋਊ ਜਿਮਨੀ ਚੋਣਾ ਚ ਹੀ ਆਏ ਨੇ ਐਮਐਲਏ ਤੇ ਬਾਕੀ 92 ਪਹਿਲਾਂ ਸੀ 94 ਔਰ ਅਸੀਂ ਨਸ਼ੇ ਦੇ ਉੱਤੇ ਕਾਹਲੇ ਬਹੁਤ ਦੇ ਕੰਮ ਕਰ ਰਹੇ ਮਾਲ ਸਾਹਿਬ ਨੇ ਪਿੱਛੇ ਦੇਖਣਾ ਦਰਬਾਰ ਸਾਹਿਬ ਦੇ ਬਾਹਰ ਵੀ ਨੌਜਵਾਨਾਂ ਨੂੰ ਬੁਲਾ ਕੇ ਨਸ਼ੇ ਦੇ ਖਿਲਾਫ ਸੋਚ ਰਹੀ ਹੈ ਵੀ ਨਹੀਂ ਬੱਚਿਓ ਬਿਲਕੁਲ ਇਹ ਚੀਜ਼ ਤੋਂ ਪਰਾਂਚੇ ਕਰੇ ਰਹੋ ਤਾਂ ਕਿ ਆਪਾਂ ਆਪਣਾ ਫਿਊਚਰ ਖਰਾਬ ਨਹੀਂ ਕਰਨਾ ਪਰ ਇਹ ਆਪਣੀ ਪੋਲਿਟਿਕ ਪੋਲਿਟਿਕਸ ਨੂੰ ਚਮਕਾਉਣ ਵਾਸਤੇ ਸਾਡੇ ਪੰਜਾਬ ਚ ਇਹ ਦਖਲਅੰਦਾਜ਼ੀ ਕਰਨ ਲੱਗੇ ਆ ਇਹਨੂੰ ਇਹ ਪੁੱਛੋ ਪਹਿਲਾਂ ਪੰਜਾਬ ਦੇ ਜਿਹੜੇ ਹੱਕ ਸੀਗੇ ਸਾਡਾ ਆਰਡੀਐਫ ਹੈ ਉਹ ਅਜੇ ਤੱਕ ਕਿਉਂ ਨਹੀਂ ਦਿੱਤਾ ਸਾਡੇ ਕਿਸਾਨ ਉਥੇ ਬੈਠੇ ਨੇ ਠੰਡ ਦੇ ਵਿੱਚ ਡੱਲੇ ਆਲ ਸਾਹਿਬ ਦੇਖੋ ਅੱਜ ਉਹ ਬਿਲਕੁਲ 44ਵੇਂ 45ਵੇਂ ਦਿਨ ਦੇ ਮਰਨ ਵਰਤ ਦੇ ਉੱਤੇ ਬੈਠੇ ਨੇ ਤੇ ਕੀ ਇਹਨਾਂ ਨੂੰ ਉਹਨਾਂ ਜਿਹੜੇ ਅੰਦਾਤਾਂ ਨੇ ਪੰਜਾਬ ਦੇ ਕੀ ਇਹਨਾਂ ਨੂੰ ਉਹਨਾਂ ਬਾਰੇ ਕੋਈ ਫਿਕਰ ਨਹੀਂ ਤੇ ਕੀ ਇਹਨਾਂ ਨੂੰ ਲਾਅ ਐਂਡ ਆਰਡਰ ਬਾਰੇ ਇਹ ਗੱਲਾਂ ਕਰਦੇ ਨੇ ਅੱਜ ਸਾਡੇ ਬੀਐਸਐਫ ਦੇ ਜੋ ਇੱਕ ਇੱਕ ਉੱਚ ਸ਼੍ਰੇਣੀ ਦੀ ਸਾਡੀ ਫੋਰਸ ਹੈ ਬੀਐਸਐਫ ਜਿਹਦੇ ਕਰਕੇ ਸਾਡਾ ਪੂਰਾ ਦੇਸ਼ ਰਾਤ ਨੂੰ ਚੈਨ ਦੀ ਨੀਂਦ ਸੌਂਦਾ ਔਰ ਸਾਡੇ ਜਵਾਨ ਬਰਫ ਦੇ ਵਿੱਚ ਗਰਮੀ ਦੇ ਵਿੱਚ ਚੱਖੜ ਦੇ ਵਿੱਚ ਇਹ ਬਾੜਾਂ ਤੇ ਖੜ ਕੇ ਸਾਡੇ ਜੀਵਨਾਂ ਦੀ ਰੱਖਿਆ ਕਰਦੇ ਸਾਡੇ ਦੇਸ਼ ਦੀ ਰੱਖਿਆ ਕਰਦੇ ਆ ਅਜੇ ਆਪਣੀਆਂ ਕੋਰਸਿਸ ਦੇ ਉੱਤੇ ਇਹ ਉਂਗਲੀ ਚੱਕਣੀ ਇੰਨਾ ਵਾਸਤੇ ਕੋਈ ਜ਼ਿਆਦਾ ਅ ਅੱਛੀ ਗੱਲ ਨਹੀਂ ਸ਼ਰਮ ਨਾਲ ਗੱਲ ਆ ਵੀ ਇੱਕ ਐਡੀ ਵੱਡੀ ਪਦਵੀ ਤੇ ਤੁਸੀਂ ਤੁਹਾਨੂੰ ਸੈਂਟਰ ਦਾ ਵਜ਼ੀਰ ਬਣਾਇਆ ਕੈਬਨਿਟ ਦਾ ਤੇ ਤੁਸੀਂ ਸਾਡੇ ਜਵਾਨਾਂ ਪਰ ਇਹ ਇਸ ਤਰ੍ਹਾਂ ਦੀ ਤੁਸੀਂ ਬੇਤੁਕਾ ਜਿਹੜੀਆਂ ਅਭਿਆਨਬਾਜ਼ੀ ਕਰ ਦਿਓ ਇਹ ਇੱਕ ਮਤਲਬ ਬੜੀ ਗਲਤ ਗੱਲ ਹੈਗੀ ਆ ਇਹਨੂੰ ਅਸੀਂ ਨਿੰਦਾ ਕਰਦੇ ਹਾਂ ਇਸ ਚੀਜ਼ ਦੀ ਉਦੇ ਨਾਲ ਨਾਲ ਜਿੰਨੇ तकरीबन 70 ਤੋਂ 80% ਅਸੀਂ ਨਸ਼ਾ ਕਤੂ ਅੱਗੇ ਤੁਸੀਂ ਇੱਕ ਰੋਟੀ ਵੀ ਚੱਲਦਾ ਸੀ ਇੱਕ ਨੌਜਵਾਨ ਨਸ਼ੇ ਦੀ ਪੇਟ ਉੱਤੇ ਚੜ ਕੇ ਚਲੇ ਆਇਆ ਅੱਜ ਦੱਸੋ ਕਿੱਤੇ ਖਬਰਾਂ ਚ ਨੇ ਜੇ ਅਸੀਂ ਨਸ਼ੇ ਦੀ ਰੋਕ ਪਾਈਆ ਹੁਣ ਜਿਹੜਾ ਪੁਰਾਣਾ ਕੋੜ ਪੁਰਾਣੀ ਪਾਰਟੀਆਂ ਨੇ ਦਿੱਤਾ ਹੋਇਆ ਤੇ ਅਸੀਂ ਉਹਨੂੰ ਲੱਗੇ ਹੋਇਆ ਸਾਫ ਕਰਨ ਅਸੀਂ ਨਹੀਂ ਨਸ਼ਾ ਰਹਿਣੇ ਕਿ ਅਸੀਂ ਤਾਂ ਨਸ਼ੇ ਨੂੰ ਸਾਫ ਕਰਨ ਲੱਗੇ ਹਾਂ ਬਾਕੀ ਜਿਹੜੀ ਇਹਨਾਂ ਨੇ ਕੱਲ ਕੋਈ ਫੇਕ ਜੀ ਰੈਲੀ ਕਰਨੀ ਚਾਹੁੰਦੇ ਆ ਬੇਚੀਜ ਨੂੰ ਉਹ ਵੀ ਕੱਢ ਲਾਂਗੇ ਲੋਕਾਂ ਨੇ ਤਾਂ ਪਹਿਲੇ ਇਹਨਾਂ ਨੂੰ ਫਤਵੇ ਦਿੱਤੇ ਹੀ ਹੋਏ ਨੇ ਹੁਣ ਕਾਰਪੋਰੇਸ਼ਨ ਦੇ ਇਲੈਕਸ਼ਨ ਜੀ ਦੇਖ ਲਓ ਤੇ ਕਿੰਨੇ ਕਿੰਨਾ ਦੇ ਐਮਸੀ ਆਏ ਨੇ ਤੇ ਕਿੰਨੇ ਕਿੰਨਾ ਦੇ ਐਮਐਲਏ ਆਏ ਨੇ ਤੇ ਕਿੰਨੇ ਕੈਂਪੀ ਆਏ ਨੇ ਤੇ ਪੰਜਾਬ ਚ ਇਹ ਕਹਿੰਦਾ ਮਤਲਬ ਪੰਜਾਬ ਦੇ ਲੋਕ ਇਹਨਾਂ ਨੂੰ ਮੋਹ ਨਹੀਂ ਲਾਉਂਦੇ ਕਿਉਂਕਿ ਇਹ ਸਾਡੇ ਪੰਜਾਬ ਦੇ ਇੱਕ ਸ਼ਬਦ ਲੱਖੂੰਗਾ ਵੀ ਬਿਲਕੁਲ ਸਾਡੇ ਹਮੈਤੀ ਨਹੀਂ ਹੈਗੇ ਪੰਜਾਬ ਦੇ ਲੋਕਾਂ ਵਾਸਤੇ ਕਿਉਂਕਿ ਪੰਜਾਬ ਦੇ ਸਾਡੇ ਤੁਸੀਂ ਦੇਖੋ ਲੋਕ ਭਗਗਨੀ ਵੀਰ ਲਾ ਲਓ ਇੱਕ ਨੌਜਵਾਨਾਂ ਦੇ ਨਾਲੇ ਮਨੋਵਲ ਤੋੜਿਆ ਇੱਕ 18 ਸਾਲ ਦੇ 19 ਸਾਲ ਦੇ ਬੱਚੇ ਨੂੰ ਧਰਤੀ ਕਰਕੇ 22 ਸਾਲਾਂ ਦਾ ਬੰਦਾ ਤੂੰ ਜਾ ਕਰ ਤੇ ਇਹ ਇਹ ਸਾਡੇ ਫਿਕਰਮੰਦ ਕਿੱਥੇ ਹੋ ਸਕਦੇ ਆ ਇਸ ਕਰਕੇ ਬਿਲਕੁਲ ਜੋ ਇਹਨਾਂ ਨੇ ਅੱਜ ਇਹ ਬਿਆਨਬਾਜ਼ੀ ਸਾਡੇ ਪੰਜਾਬ ਦੇ ਜ਼ਖਮ ਜਿਹੜੇ ਲੋਕਾਂ ਦੇ ਉੱਤੇ ਪਹਿਲੇ ਹੀ ਜ਼ਖਮ ਅਸੀਂ ਭਰ ਰਹੇ ਆ ਉਹਨਾਂ ਨੂੰ ਇਹਨਾਂ ਨੇ ਅੱਜ ਆ ਕੇ ਖਰੀਦਿਆ ਹੈਗਾ ਔਰ ਇਸ ਚੀਜ਼ ਦਾ ਸਾਨੂੰ ਦੁੱਖ ਹੈ ਕਿ ਇਹਨਾਂ ਨੇ ਸਵਾਏ ਸਾਨੂੰ ਇੱਕ ਨਸ਼ੇ ਵਾਲਾ ਪੰਜਾਬ ਦੱਸਣ ਦੀ ਬਜਾਏ ਇਹਨਾਂ ਨੂੰ ਜੋ ਸਾਡਾ ਹਰੀਆਲੀ ਵਾਲਾ ਪੰਜਾਬ ਅਸੀਂ ਬੜੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ ਮਾਨਸਾ ਬਣਾਉਣ ਜਾ ਰਹੇ ਹਾਂ ਸਾਡੀ ਸਾਰੀ ਟੀਮ ਬਣਾਉਣ ਜਾ ਰਹੀ ਹੈਗੀ ਆ ਆ ਸਾਡੇ ਜਿਹਨੇ ਮინისტრਸ ਨੇ ਐਮ ਐਲ ਏ ਨੇ ਦਿਨ ਰਾਤ ਤੁਸੀਂ ਆਪਣੇ ਪੰਜਾਬ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ ਇਹਨਾਂ ਨੂੰ ਅੱਜ ਦਿੱਲੀ ਉਹ ਆ ਕੇ ਐਮ ਪੀ ਚ ਉੱਠ ਕੇ ਆ ਕੇ ਇਹਨੜ ਪੰਜਾਬ ਦੇ ਕਲਚਰ ਦਾ ਕੀ ਪਤਾ ਤੇ ਕੀ ਹੁੰਦਾ ਹੈ ਅਸੀਂ ਲੋਕ ਆਪਣੇ ਪਿੰਡੇ ਤੇ ਆਤਵਾਦ ਹੰਡਾਇਆ ਸਾਨੂੰ ਪੁੱਛੋ ਨਸ਼ੇ ਦਾ ਦੌਰ ਅਸੀਂ ਹੰਡਾਇਆ ਸਾਨੂੰ ਪੁੱਛੋ ਅਸੀਂ ਕਿਹੜੇ ਕਿਹੜੇ ਦੌਰਾਂ ਚੋਂ ਨਹੀਂ ਨਿਕਲੇ ਹੁਣ ਕਿਸਾਨੀਆਂ ਦੇ ਕਿਸਾਨਾਂ ਦੇ ਉੱਤੇ ਡੱਪਾਰੀ ਇਸ ਤਰ੍ਹਾਂ ਚੱਲ ਰਿਹਾ ਹੈਗਾ ਉਹਨਾਂ ਦਾ ਅੰਦੋਲਨ ਭਾਰੀ ਚੱਲ ਰਿਹਾ ਕੀ ਹਮੈਤ ਕਰ ਰਿਹਾ ਇਹ ਇਹਨੜ ਕੋ ਉੱਥੇ ਜਾ ਕੇ ਕਿਸਾਨਾਂ ਦੇ ਵਿੱਚ ਬੈਠਣ ਉੱਥੇ ਪਹਿਲਾਂ ਤਾਂ ਜੋ ਸਾਡੇ ਕਿਸਾਨ ਆਂਦਾ-ਤਾ ਨੇ ਉਹਨਾਂ ਦਾ ਮਸਲਾ ਹਲਕਾ ਜੇ ਕੱਲ ਨੂੰ ਸਾਡੇ ਡੱਲਿਆ ਸਾਹਿਬ ਨੂੰ ਪਤਾ ਨਾ ਖਾਸਾ ਕੁਝ ਹੋ ਜਾਂਦਾ ਇੱਕ ਉਹ ਉਸ ਇਨਸਾਨ ਨੂੰ ਤਦਸੋ ਕਿੱਥੇ ਅਸੀਂ ਉਸ ਉਸ ਐਸਾ ਜੀਵ ਦਾ ਖਮਿਆਜਾ ਇਹ ਲੋਕ ਭੁਗਤਣਗੇ ਇਸ ਕਰਕੇ ਪੰਜਾਬ ਨੂੰ ਇਹ ਤਵਾਹੀ ਦੇ ਦੌਰ ਤੇ ਲੈਣ ਵਾਸਤੇ ਕਿਤੇ ਕਿਤੇ ਆ ਕੇ ਬਹਿੰਦੇ ਸੈਕਿੰਡ ਜਿਹੜੀ ਬਾਰਡਰੋਂ ਪਾਰ ਦੀਆਂ ਗੱਲਾਂ ਕਰਦੇ ਆ ਬਾਰਡਰੋਂ ਪਾਰ ਦਾ ਮੋਦੀ ਸਾਹਿਬ ਬਿਨਾ ਵਿਜੇ ਤੋ ਜਾ ਕੇ ਬਰੀਆਨੀ ਖਾਣ ਆਂਦੇ ਨੇ ਉਦੋਂ ਇਹਨਾਂ ਨੂੰ ਪਾਕਿਸਤ ਉਦੋਂ ਪਾਕਿਸਤਾਨ ਬਾਹਰੋਂ ਪਾਰ ਇਹਨਾਂ ਨੂੰ ਪਤਾ ਨਹੀਂ ਲੱਗਦਾ ਬਾਹਰੋਂ ਨਸ਼ਾ ਆ ਰਿਹਾ ਉਹ ਤੋਂ ਉਹਨਾਂ ਲੋਕਾਂ ਨਾਲ ਬਰੀਆਨੀ ਖਾ ਕੇ ਆ ਕੇ ਤੇ ਤੁਸੀਂ ਉਹਨਾਂ ਦੇ ਇੱਥੇ ਖਲਾਫ ਬੋਲਦੇ ਹੋ ਪਹਿਲਾਂ ਤੁਸੀਂ ਜਾ ਤਾਂ ਉਹਨਾਂ ਦੇ ਨਮਕ ਦਾ ਆ ਦੇ ਦਿਓ ਜਾਂ ਫਿਰ ਜਿਹੜਾ ਹਿੰਦੁਸਤਾਨ ਦੀ ਆਪ ਉਹ ਵਾਚ ਤੁਸੀਂ ਜੀਰੋ ਜਿਹੜੇ ਹਿੰਦੁਸਤਾਨੀਆਂ ਨੇ ਤੁਹਾਨੂੰ ਐਡੇ ਉੱਚ ਪਦਗੀਆਂ ਤੇ ਪਹੁੰਚਾਇਆ ਜਾਂ ਤੁਸੀਂ ਉਹਨਾਂ ਲਈ ਵਫਾਦਾਰੀ ਨਿਭਾ ਲਓ ਮੇਰਾ ਤਾਂ ਸਿੱਧਾ ਸਵਾਲ ਇਹੀ ਹੈ ਨਾਲ ਸਾਡੇ ਕੋਲ 26 ਜਨਵਰੀ ਦੇ ਵਿੱਚਾਪੀ ਨੂੰ ਲੈ ਕੇ ਉਹਨਾਂ ਸਵਾਲ ਕੀਤਾ ਸੀ ਕਿ ਇਸ ਵਾਰ ਜਿਹੜੀ ਪ੍ਰੇਡ ਆ ਉਹਦੇ ਵਿੱਚ ਪੰਜਾਬ ਦੀ ਚਾਂਦੀ ਆਊਗੀ ਕਿ ਪਿਛਲੀ ਵਾਰ ਸੁਭਰੀ ਸਰਕਾਰ ਨੇ 50 ਪਾ ਦੇ ਵਿੱਚ ਦੇਖੋ ਪਿਛਲੀ ਵਾਰ ਸਾਡੇ ਨਾਲ ਇਹਨਾਂ ਨੇ ਬਤਈ ਮਾਲਾ ਸਲੂਕ ਕੀਤਾ ਜੀ ਸਾਡੀ ਏਡੀ ਸੋਣੀ ਚਾਕੀਆਂ ਬਣਾਈਆਂ ਨਹੀਂ ਆ ਹਰ ਕੇ ਅਸੀਂ ਅਸੀਂ ਆਪਣੇ ਜਦੋਂ ਨਹੀਂ ਸਾਨੂੰ ਉੱਥੇ ਮਿਲੇ ਅਸੀਂ ਆਪਣੇ ਮੱਲੇ ਮੱਲੇ ਗਲੀ ਗਲੀ ਚੋਂ ਚਾਕੀਆਂ ਕੱਢੀਆਂ ਲੋਕਾਂ ਨੇ ਉਹਨਾਂ ਦਾ ਵੈਲਕਮ ਕੀਤਾ ਸ਼ੀਧਾ ਤੇ ਸਮਾਰਕ ਸੀ ਉਹਨਾਂ ਦੇ ਵਿੱਚ ਸ਼ੀਧਾ ਦੇ ਭਗਤ ਸਿੰਘ ਦੇ ਰਾਜਗੁਰੂ ਤੇ ਗਾਂਧੀ ਸਾਹਿਬ ਦੇ ਸਭ ਦੇ ਅਸੀਂ ਸਮਾਰਕ ਬਣਾ ਕੇ ਨਾਲ ਆਪਣੇ ਆਪਣਾ ਕਲਚਰ ਜੋ ਸਾਡਾ ਅਮੀਰ ਵਿਰਸਾ ਪੰਜਾਬ ਦਾ ਅਸੀਂ ਉਹਨੂੰ ਲੋਕਾਂ ਤੱਕ ਜਾਗਰੂਕ ਕਰਨ ਲਈ ਪੂਰੇ ਹਿੰਦੁਸਤਾਨ ਚ ਕਰਨ ਵਾਸਤੇ ਸੀ ਉਹ ਚਾਪੀ ਜਦ ਵਿੱਚ ਭੇਜਿਆ ਸੀ ਪਰ ਇਹਨਾਂ ਨੇ ਸਾਡੀ ਉਹ ਜਿਹੜੀ ਚੱਕੀ ਉਹ ਤੋਂ ਰਿਜੈਕਟ ਕੀਤੀ ਆ ਤੇ ਹੁਣ ਵੀ ਸਾਨੂੰ ਖਲਸ਼ਾ ਕਿ ਕਿਤੇ ਨਾ ਕਿਤੇ ਤੇ ਸਾਡੇ ਨਾਲੇ ਸ਼ਰਧਤ ਦੁਆਰਾ ਤੋਂ ਹੋ ਸਕਦੀ ਆ ਜੇ ਸ਼ਰਧਤ ਹੋਈ ਤਾਂ ਸਿੱਧੀ ਇਹਨਾਂ ਦੀ ਇਹ ਇੱਕ ਮিলি ਭਗਤ ਹੋਊਗੀ ਕਿ ਪੰਜਾਬ ਦੇ ਲੋਕਾਂ ਨੂੰ ਅਸੀਂ ਮਤੇਈ ਮਾਲਾ ਦਾ ਸਰੂਪ ਪਹਿਲਾਂ ਵੀ ਦਿੰਦੇ ਆ ਰਹੇ ਆ ਤੇ ਅੱਗੋਂ ਵੀ ਦਵਾਂਗੇ